ਸਤਿ ਸ੍ਰੀ ਅਕਾਲ ਜੀ, Sandhu dairy farm Sardulgarh ਤੇ ਸਵਾਗਤ ਹੈ। ਆਸ ਕਰਦੇ ਹਾਂ ਸੱਜਣੋ ਸਾਰੇ ਜਾਨਵਰ ਅਤੇ ਘਰ ਪਰਿਵਾਰ ਠੀਕ ਹੋਣਗੇ। ਅੱਜ ਪਹੁੰਚੇ ਸੀ ਆਪਾਂ ਮੰਡੀ ਡੱਬਵਾਲੀ, ਇੱਕ ਤਰੀਕ ਛੇਵਾਂ ਮਹੀਨਾ ਦੋ ਹਜ਼ਾਰ ਪੱਚੀ, ਦਿਨ ਆ ਗਿਆ ਐਤਵਾਰ। ਇੱਕ ਮੰਡੀ ਅੱਜ ਰਾਮਪੁਰੇ ਦੀ ਨਾਲ। ਦੋ ਤਿੰਨ ਵਿੱਚੋਂ ਮੰਡੀਆਂ ਲੰਘ ਗਈਆਂ ਭਰਾਵੋ, ਕੰਮ ਧੰਦੇ ਤੁਹਾਨੂੰ ਪਤਾ, ਕਰਾਹਾ ਕਰੂਹਾ ਲਾਉਣ ਲੱਗੇ, ਪਾਈਪ ਲਾਈਨ ਪਾਉਣ ਲੱਗੇ, ਉਹਦਾ ਕਰਕੇ। ਤੇ ਜਿਹੜੇ ਭਰਾਵਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕਰਿਆ, ਸਬਸਕ੍ਰਾਈਬ ਕਰ ਲਿਓ, Sandhu dairy farm Sardulgarh. ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ, ਕਰ ਲਿਓ ਸੰਪਰਕ ਆਪਣੇ ਨਾਲ, ਬਾਹਠ ਅੱਠ ਸੌ ਚੌਂਤੀ ਜ਼ੀਰੋ ਉਨੱਤੀ ਉੱਨੀ ਇਹ ਨੰਬਰ ਆਪਣਾ। ਤੇ ਤੁਹਾਡੇ ਵਰਗੇ ਭਰਾਵਾਂ ਨਾਲ ਹੀ ਹੌਸਲਾ ਮਿਲਦਾ। ਲਾਇਕ ਸ਼ੇਅਰ ਕਮੈਂਟ ਲਾਜ਼ਮੀ ਕਰ ਦਿਆ ਕਰੋ, ਉਹਦੇ ਨਾਲ ਪਤਾ ਲੱਗਦਾ ਰਹਿੰਦਾ ਬਈ ਵੀਡੀਓ ਕਿਹੋ ਜਿਹੀ ਬਣੀ। ਆਜੋ ਸੱਜਣੋ, ਮਿਲਦੇ ਆ ਹੁਣ ਮੰਡੀ 'ਚ। ਬਾਕੀ ਜਿਹੜੇ ਬੰਦੇ ਵੀਡੀਓ ਦੇਖਦੇ, ਬਹੁਤ ਬਹੁਤ ਜ਼ਿਆਦਾ ਧੰਨਵਾਦ ਆ ਸੱਜਣੋ। ਆਜੋ।
ਤੇ ਮਿੱਤਰੋ ਆਰਡਰ ਕੁਆਲਿਟੀ ਚੈੱਕ ਕਰ ਲਓ, ਬਾਈ ਨੂੰ ਰੇਟ ਵਗੈਰਾ ਵੀ ਪੁੱਛ ਲਾਂਗੇ ਕੀ ਮੁੱਲ ਮਾਲਾ ਦਾ।
ਕੱਟਾ ਕੇ ਕੱਟੀ ਆ ਬਾਈ?
ਆਰਡਰ ਕੁਆਲਿਟੀ
ਆਹ ਦੇਖੋ ਸੱਜਣੋ, ਸਾਈਡ ਤਾਂ ਰੱਖਦੀ ਆ ਥੋੜੀ ਮੋਟੀ, ਥਣ ਵਧੀਆ ਲੱਗਿਆ ਮੁੱਠੀ ਵਾਲਾ।
ਹਾਂ, ਕਿਹੜਾ ਪਿੰਡ ਹੈ ਜੀ? ਰੋੜੀ ਆ ਗਿਆ। ਅੱਛਾ, ਕਿੰਨੇ ਸੂਆ ਹੈ?
ਪਹਿਲਾ ਸੂਆ ਜੀ।
ਉਧਰ ਹੀ ਆ ਜਾ, ਮੈਂ ਇਸ ਕੋਲੇ ਆ ਜਾਣਾ।
ਹਾਂਜੀ, ਦੁੱਗੀ ਹੈ ਜੀ ਅਜੇ।
ਅੱਛਾ, ਦੁੱਗੀ ਹੈ।
ਹਾਂਜੀ,
ਅੱਛਾ, ਤੇ ਕੈ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਏ ਜੀ ਅੱਜ ਦਸ ਬਾਰਾਂ ਦਿਨ।
ਕਿੰਨਾ ਦੁੱਧ ਕਰੀ ਜਿਹੜੀ ਹੈ?
ਦੁੱਧ ਹੈਗਾ ਜੀ ਬਾਰਾਂ ਲੀਟਰ।
ਬਾਰਾਂ ਕਢਵਾ ਦੂਗੀ? ਹਾਂਜੀ। ਜੇ ਅਗਲਾ ਲੀਟਰ ਮਾਰ ਲੈਂਦਾ ਹੈਗਾ।
ਬਾਰਾਂ ਕਿਲੋ ਦੁੱਧ ਹੈ, ਦਸ ਗਿਆਰਾਂ ਦਿਨ ਹੋ ਗਏ ਸੂਈ ਨੂੰ, ਦੋ ਦੰਦ ਹੈ।
ਅੱਛਾ, ਮੰਗ ਕੀ ਹੈ?
ਮਗਰ ਤਾਂ ਕੱਟਾ ਜੀ।
ਕੱਟਾ ਹੈਗਾ। ਕੀ ਮੁੱਲ ਕਰਾਏਗਾ?
ਮਗਰ
ਡੇਢ ਲੱਖ ਜੀ।
ਦੇਣੀ ਕਿੰਨੇ ਦੀ ਹੈ?
ਡੂਢ ਲੱਖ ਰੁਪਏ ਮੁੱਲ ਹੈ,
ਫਿਰ ਵੀ ਅੰਦਾਜ਼ਾ ਪੱਕਾ ਹੈ, ਦੱਸ ਦੇ। ਹੈਂ?
ਚਾਲੀ ਨੂੰ ਪੂਰੀ ਦੇ ਦਾਂਗੇ।
ਇੱਕ ਚਾਲੀ ਦੀ ਦੇ ਦਿਆ ਕਰਨ ਬਾਈ।
ਅੱਛਾ, ਸਵਾ ਦੀ ਨਹੀਂ ਦੇਖ ਲਾ। ਅੱਛਾ, ਤੇ ਮੋਬਾਈਲ ਨੰਬਰ ਤੁਹਾਡਾ?
ਸਾਈਡ ਜ਼ਰੂਰ ਰੱਖਦੀ ਥੋੜੀ ਜਿਹੀ।
ਨੜਿਨਵੇਂ ਨੌ ਸੌ ਚੌਵੀ ਅਠਾਨਵੇਂ ਚਾਰ ਸੌ ਚਾਰ।
ਅਠਾਨਵੇਂ ਚਾਰ ਸੌ ਚਾਰ ਜੀ। ਹਾਂਜੀ, ਨਹੀਂ ਜੀ, ਘਰੂ ਘਰੂ ਹੈ ਜੀ।
ਵਪਾਰ ਦਾ ਕੰਮ ਹੈ, ਘਰੂ ਹੈ? ਘਰੂ ਹੈ। ਤੇ ਲੋ ਬਾਈ ਕਹਿੰਦਾ ਮਿੱਤਰੋ
ਨੜਿਨਵੇਂ ਨੌ ਸੌ ਹਾਂਜੀ ਛਿਆਨਵੇਂ
ਚੌਵੀ ਜੀ, ਅਠਾਨਵੇਂ ਚਾਰ ਸੌ ਚਾਰ, ਅਠਾਨਵੇਂ ਚਾਰ ਸੌ ਚਾਰ ਜੀ।
ਅਠਾਨਵੇਂ ਚਾਰ ਸੌ ਚਾਰ ਹੈ।
ਹਾਂਜੀ।
ਥਣ ਤੁਹਾਨੂੰ ਬਹੁਤ ਲੱਗਿਆ, ਝੋਟੀ ਬਾਈ ਟੌਪ ਦੀ ਬਰੀਡ ਹੈ, ਛੋਟੇ ਸਿੰਗੀ ਦੀ ਹੈ। ਆ ਮੱਝ ਸੱਜਣੋ ਦਸ ਦਿਨਾਂ ਦੀ ਕੱਚੀ ਹੈ, ਲੇਵਾ ਲੂਆ ਵਧੀਆ ਖੋਲਣਾ ਨੇ। ਥਣਾ ਥਣਾ ਬਹੁਤ ਸਾਫ, ਢਿੱਲ ਬਹੁਤ ਪਈ ਲੇਵੇ 'ਚ। ਗੱਲ ਕਰ ਫਿੱਕੀ ਹੈ ਤਾਂ ਬਰੀਡ ਦੀ ਚੰਗੀ ਆ ਮੈਂ ਪਤਲੀ ਚਮੜੀ ਐਨ ਜਮਾ, ਕੋਜੇ ਥਾਣਾ ਜਮਾ ਚਾਰੇ,
ਬਾਈ ਕਹਿੰਦਾ ਵੀ ਤੀਜਾ ਸੂਆ ਸੂਣਾ ਗਾ ਤੇ ਘਰੋਂ ਮੱਝ ਹੈ।
ਪੂਰਾ ਫਰਕ ਵੀ ਨਹੀਂ ਜਮਾ। ਕੀ ਹਾਲ ਆ ਬਾਈ?
ਧੰਨਵਾਦ ਬਾਈ।
ਕਿਹੜਾ ਪਿੰਡ ਹੈ?
ਪਥਰਾਲਾ ਬਾਈ।
ਪੱਕਾ ਪਥਰਾਲਾ। ਕਿੰਨਾ ਸੂਆ ਸੂਣਾ ਬਾਈ ਮੱਝ ਨੇ?
ਇਹਨੇ ਤੀਜਾ ਸੂਆ ਸੂਣਾ ਯਾਰ।
ਕਿੰਨੇ ਕੁ ਦਿਨ ਰਹਿ ਗਏ ਤੇ?
ਦਸ ਕੁ ਦਿਨ ਪਏ ਬਾਈ।
ਦਸ। ਤੁਰਤੀ ਲਾਉਂਦੀ ਹੈਗੇ?
ਤੁਰਤ ਲਾਉਂਦੀ ਭੈਣ।
ਅੱਛਾ, ਬਸ ਸੂੰਦੇ ਸੂੰਦੇ ਲਾ ਲੈਂਦੀ ਹੋਣਾ ਇੱਕ ਦੋ ਦਿਨ ਪਹਿਲਾਂ ਹਨਾ।
ਬਾਈ ਮੌਕੇ ਤੇ ਲਾਉਂਦੀ
ਪਿਛਲੇ ਕਿਹੜੇ ਦੁੱਧ ਕਿੰਨਾ ਤਾਂ ਸਹੀ ਦੱਸੀ ਯਾਰ।
ਦੁੱਧ ਗਿਆਰਾਂ ਕਿਲੋ ਸੀ ਬਾਈ।
ਸਹੀ ਗੱਲ ਆ ਤੇਰੀ ਹਨਾ। ਕੋਈ ਬਾਈ ਵਿਚਾਰੇ ਨੇ ਝੂਠ ਨਹੀਂ ਬੋਲਿਆ, ਨਹੀਂ ਤਾਂ ਪੰਦਰਾਂ ਸੋਲਾਂ ਵੀ ਕਹਿੰਦੇ ਆ ਵਿੱਚ।
ਉਹ ਰੂੜੀਆ ਗਿਆ ਇਹਨੂੰ ਕੋਈ ਮਰਨਾ ਨਹੀਂ
ਐਵੇਂ ਕਿਉਂ ਆਖੀਏ ਬਾਈ ਯਾਰ, ਕੀ ਫਾਇਦਾ ਐਵੇਂ ਗੱਲ ਦਾ।
ਹਾਂ, ਮੈਂ ਇਸ ਤੇਰੀ ਨਰਮ ਆ ਨਾ ਸੱਜਣੋ।
ਆਪੇ ਦੇਣਾ।
ਮੈਂ ਇਸ ਭਲਾਂ ਦੀ ਅੱਧਾ ਕਿੱਲੋ ਦੁੱਧ ਘੱਟ ਦੇ ਦੇ, ਮੈਂ ਇਸ ਨਰਮ ਲੈ ਲਿਆ ਕਰੋ, ਕੋਈ ਫਰਕ ਨਹੀਂ ਪੈਂਦਾ ਉਹਦੇ ਨਾਲ।
ਮੈਂ ਸਾਥ ਨਾਲ ਮੈਂ
ਤੇ ਬਾਈ ਇਹ ਕੀ ਰੇਟ ਹੈ ਇਹਦਾ?
ਮੁੱਲ ਇੱਕ ਦਸ ਕਰਦੇ ਆ ਬਾਈ, ਲੱਖ ਦੀ ਦੇ ਦਾਂਗੇ।
ਦੇਣੀ ਕਿੰਨੇ ਦੀ? ਲੱਖ ਦੀ।
ਦੇ
ਮੋਬਾਈਲ ਨੰਬਰ?
ਛਿਆਨਵੇਂ ਚਾਰ ਸੌ ਉਣਹੱਤਰ ਚੌਂਤੀ ਛੇ ਸੌ ਇੱਕ।
ਹੂੰ ਨਾਂ ਕੀ ਹੈ ਬਾਈ ਆਪਣਾ?
ਰਾਮੂ।
ਰਾਮੂ, ਪੱਕਾ ਪਥਰਾਲਾ। ਕਰ ਲਿਓ ਬਾਈ ਨਾਲ ਸੰਪਰਕ। ਕਰਦੀ ਆ ਬਾਈ ਤੁਹਾਡੇ ਤਾਂ ਨਾ?
ਹਾਂ ਬਾਈ ਕਰ।
ਲੇਵੇ 'ਚ ਢਿੱਲ ਪਈ ਆ ਪੂਰੀ, ਲੇਵਾ ਖੋਲਣਾ, ਬਰੀਡ ਹੈਗੀ ਆ ਮੱਝ ਵੀ।
ਅੱਛਾ, ਲੋ ਬਾਈ ਨੇ ਖਰੀਦੀ ਹੈ ਪੈਂਹਠ ਹਜ਼ਾਰ ਦੀ, ਮਾਂਗਰਾ ਬੱਚੀ,
ਮੈਂ ਸੱਜਣੋਂ ਗਾਂ ਦਿਖਾਉਣਾ। ਪਹਿਲਾ ਸੂਆ ਬਾਈ? ਪਹਿਲਾ
ਹਾਂ ਹਾਂ, ਪਹਿਲਾਂ
ਬਹੁਤ ਸੋਹਣੀ ਵੈੜ ਹੈ ਯਾਰ, ਕਿਆ ਬਾਤ ਹੈ।
ਟੌਪ ਕਲਾਸ ਆ ਬਾਈ ਜਮਾ।
ਮਗਰ ਵੱਛੀ ਹੈ।
ਅੱਛਾ, ਮਾਂਗਰ ਬੱਚੀ ਹੈ। ਵਪਾਰ ਦਾ ਕੰਮ ਕਰਦੇ ਹੋ?
ਨਹੀਂ, ਘਰੇ ਡੈਰੀ ਦੇ
ਡੇਅਰੀ ਹੈ ਘਰੇ। ਕਿਹੜਾ ਪਿੰਡ ਹੈ?
ਗਾਈਆਂ ਮਾਲ ਵਾਲਾ।
ਇਹਦਾ ਹੋਊ ਬਾਈ ਦੰਦਾਂ 'ਚ ਹੈ ਨਾ?
ਹਾਂ ਬਾਈ, ਪਹਿਲਾਂ ਨਾ।
ਅੱਛਾ, ਕਿੰਨਾ ਦੁੱਧ ਦੱਸਿਆ?
ਯਾਰ ਕਿਆ ਬਾਤ।
ਦੁੱਧ ਚੌਦਾਂ ਲੀਟਰ ਬਾਈ।
ਚੌਦਾਂ ਲੀਟਰ। ਮਗਰ ਬੱਛੀ ਹੈ ਨਾ?
ਹਾਂ
ਹਾਂ, ਲੇਵੇ ਲੂਵੇ ਦੀ ਸੋਹਣੀ ਹੈ ਯਾਰ। ਧਾਰ ਧੂਰ ਦੀ ਪੋਲੀ ਹੈ ਜਮਾ?
ਹਾਂ ਹਾਂ, ਜਮਾ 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 ਦੁੱਧ ਦੇਖ ਲਈ।
ਅੱਛਾ, ਤੁਸੀਂ ਲਈ ਹੈ ਹੈਂ?
ਹਾਂ ਬਾਈ, ਪੈਂਹਠ ਹਜ਼ਾਰ।
ਕਿੰਨੇ ਰੁਪਏ ਦੀ ਬਾਈ? ਪੈਂਹਠ ਹਜ਼ਾਰ ਦੀ। ਚੱਲ ਬੱਛੀ ਵੀ ਆ ਗਈ ਨਾਲ।
ਹਾਂ ਹਾਂ।
ਠੀਕ ਹੈ। ਤੇ ਵਪਾਰ ਦਾ ਕੰਮ ਕਰਦੇ ਹੋ?
ਨਹੀਂ ਨਹੀਂ, ਘਰੇ ਡੈਰੀ ਦੇ ਕਰਨੀ ਗਾਂਗਾ ਚ।
ਅੱਛਾ, ਡੈਰੀ। ਠੀਕ ਹੈ, ਧੰਨਵਾਦ ਭਰਾਵਾ।
ਆਪਣਾ ਕਿਹੜਾ ਪਿੰਡ ਦਾ ਬਾਈ?
ਆਪਣਾ ਸਰਦੂਲਗੜ੍ਹ
ਕਬੱਡੀ ਖੇਡਦਾ ਨਾ?
ਉਹਨੂੰ ਬੰਨ ਬੱਚੇ ਨੂੰ
ਹੈ,
ਜਾਣਦਾ? ਕਿਹੜਾ ਪਿੰਡ ਤੇਰਾ?
ਮਾਲ ਵਾਲਾ
ਕਬੱਡੀ ਖੇਡਦਾ ਮੈਂ।
ਤੂੰ ਵੀ ਖੇਡਦਾ ਨਾ? ਅੱਛਾ ਕਿ
ਤੇ ਉੱਥੇ ਬੰਨ ਉਹਦੇ ਨਾਲ ਜਾਣਾ। ਤੇ ਹੁਣ ਤੂੰ ਇੱਧਰ ਆ ਕਰਾਂ ਦੀ ਆਪਾਂ ਉਹ ਕਰਕੇ ਅੱਗੇ।
ਬੱਚੀ ਬਹੁਤ ਟੌਪ। ਤੂੰ ਤੂੰ ਦਵਾਤੀ ਬਾਈ ਇਹ?
ਹਾਂ, ਆਪਾਂ ਹੀ ਦਵਾਈਆਂ, ਦੋ ਦਵਾਈਆਂ ਵੇ,
ਅੱਛਾ, ਬਹੁਤ ਟੌਪ ਦੀ ਬੱਚੀ ਹੈ ਭਰਾਵਾ।
ਦੋਨੀ ਟੌਪ ਦੀਆਂ ਹੋਵੇ, ਉਹ ਵੀ ਖੜੀ ਕਰਕੇ ਦੇਖ।
ਲੈ ਬਾਈ, ਜੇ ਬੱਚੀ ਗਾਂ ਲੈਣੀ ਹੋਵੇ ਨਾ ਜਾਂ ਮੱਝ ਆ, ਬਾਈ ਨੂੰ ਫੋਨ ਕਰ ਲਿਆ ਕਰੋ।
ਬਾਈ, ਤੇਰਾ ਨੰਬਰ ਵੀ ਦੱਸ ਦੇ ਸੱਚ।
ਡੱਬ ਵਾਲੀ ਪਿੰਡ ਆ ਬਾਈ ਦਾ।
ਨੰਬਰ ਬਾਈ ਜੀ ਮੇਰਾ ਹੈਗਾ ਸਤਾਨਵੇਂ ਦੋ ਅਠਾਨਵੇਂ ਡਬਲ ਜ਼ੀਰੋ ਦੋ ਸੌ ਚੌਦਾਂ।
ਨਾ
ਆਈ ਦਾ ਭਾਈ ਜਾਣੀ ਕਿ ਸੌਦੇ ਪਸ਼ੂਆਂ ਦੇ ਕਰਵਾਉਣੇ ਆ ਹਨਾ।
ਬਿਲਕੁਲ ਜੀ, ਗਾਂ ਮੱਝ ਜੋ ਵੀ ਮਤਲਬ ਕਸਟਮਰ ਨੂੰ ਚਾਹੀਦਾ ਆਪਣੇ ਨਾਲ ਸੰਪਰਕ ਕਰ ਸਕਦੇ ਜੀ।
ਨਾ ਨਾ ਕੀ ਹੈ ਵੀ ਆਪਣਾ?
ਸੰਦੀਪ ਹੈ ਜੀ।
ਬਾਈ ਮੱਝ ਬੰਦਾ ਬਹੁਤ ਖਿੱਚ ਕੇ ਦਵਾਉਂਦਾ ਬਾਈ ਬਹੁਤ ਹਿਸਾਬ ਨਾਲ।
ਹਾਂ, ਤੇ ਜਾਇਜ਼ ਜੇ ਰੇਟ ਤੇ ਬਾਈ ਕਹਿੰਦਾ ਵੀ ਹਨਾ।
ਤੇ ਮੋਬਾਈਲ ਨੰਬਰ ਵੀਰੇ?
ਹਾਂਜੀ ਹਾਂਜੀ,
ਹਾਂ, ਤੇ ਇੱਕ ਵਾਰੀ ਮੋਬਾਈਲ ਨੰਬਰ ਦੁਬਾਰੇ ਬੋਲ ਦਿਓ ਤੁਸੀਂ।
ਸਤਾਨਵੇਂ ਦੋ ਅਠਾਨਵੇਂ ਜੀ ਡਬਲ ਜ਼ੀਰੋ ਦੋ ਸੌ ਚੌਦਾਂ ਜੀ।
ਠੀਕ ਹੈ, ਠੀਕ ਹੈ। ਤੇ ਬਾਈ ਨਾਲ ਸੰਪਰਕ ਕਰ ਲਿਓ ਬਾਈ।
ਜਦੋਂ ਮਰਜੋ ਬਾਈ ਨੂੰ ਕਾਲ ਕਰ ਲਿਆ ਕਰੋ।
ਬਾਈ ਕਹਿੰਦਾ ਵੀ ਸੌਦਾ ਤੇ ਇੱਕ ਵਾਰ ਬਾਈ ਨੇ ਆਹ ਦਵਾਈ ਹੈ ਬਾਈ, ਇਹ ਵੀ ਚੰਗੀ ਹੈ।
ਹਾਂਜੀ।
ਵੀਹ ਕੁ ਹਜ਼ਾਰ ਰੁਪਏ ਸਾਨੂੰ ਕੋਈ ਨਗਦ ਯਾਰ, ਕੋਈ ਗੱਡੀ ਗੁੱਡੀ ਵਾਲੇ ਨੂੰ ਅਗਲੇ ਨੂੰ ਕਿਰਾਇਆ ਕਰੂਆ ਦੇਣਾ ਹੁੰਦਾ।
ਆਹ ਦੇਖੋ, ਕਿਆ ਬਾਤ, ਸੋਹਣੀ ਹੈ ਵੈੜ ਯਾਰ।
ਆ
ਚੰਗੀ ਹੈ, ਆਹ ਵਾਰ ਚੰਗੀ ਹੈ।
ਹੂੰ ਆ ਜਾ ਬਸ।
ਆ ਜਾ ਆ ਜਾ। ਹਾਂ
ਲੈ ਸੱਜਣੋ, ਇੱਕ ਨਾ ਬੈੜ ਦਿਖਾਉਣੇ ਆ ਡੱਬਵਾਲੀ ਮੰਡੀ 'ਚ, ਮੂੰਹੋਂ ਦੋ ਦੰਦ
ਲੋ ਜੀ, ਦਿਖਾਉਣੇ ਆ ਟੋਪ ਦੀ ਫੈੜ ਡੱਬਵਾਲੀ ਮੰਡੀ ਦੇ ਵਿੱਚ।
ਤੇ ਹਜੇ ਦਿਨ ਇਹਦੇ ਰਹਿੰਦੇ ਆ ਸੂਣ ਦੇ।
ਤੇ ਮਿੱਤਰੋ, ਮੂੰਹੋਂ ਦੋਦੀ ਹੈ
ਖੜ ਕੇ ਦੇਖੀ ਬਾਈ ਕੋਲੇ ਯਾਰ।
ਹਾਂਜੀ,
ਤੇ
ਆ ਦੇਖ, ਆ ਬਾਈ ਦਾ ਵੀ ਕੱਦ ਪੂਰਾ ਵੱਡਾ ਹੈ।
ਉਹ ਕੱਲੀ ਬੱਚੀ ਤੋਰ ਦੇ।
ਕਿੰਨਾ ਕੱਦ ਹੈ?
ਛੇ ਫੁੱਟ।
ਛੇ ਫੁੱਟ, ਤੇ ਛੇ ਫੁੱਟ ਤੋਂ ਵੀ ਉੱਪਰ ਟੱਪਦੀ ਆ ਲਾ ਹਿਸਾਬ ਨਾਲ ਤਾਂ ਬਹੁਤ।
ਤੇਰਾ ਵੀ ਬੜਾ ਕੱਦ ਹੈ ਯਾਰ ਹਨਾ ਕਰਮ ਵਾਲੀ ਦਾ। ਐਡਾ ਕੱਦ ਭਰਾਵਾ ਗਾਂ ਦਾ ਪਹਿਲੀ ਵਾਰ ਦੇਖਿਆ ਪਤਾ।
ਆਰਡਰ ਕੁਆਲਿਟੀ ਦੇਖੋ ਯਾਰ। ਹਾਂ, ਕੁਆ
ਨਹੀਂ
ਅੱਗੇ ਮੈਂ ਵੀ ਖੜਾ ਸੀ ਇੱਥੇ ਤਾਂ ਗੱਲ ਕਰਾਂ, ਦਿਸਿਆ ਨਹੀਂ ਆਇਆ ਹੱਥ ਜਾ
ਬਾਕੀ ਬਾਈ ਨੂੰ ਪੁੱਛਾਂਗੇ ਡਿਟੇਲ ਡਿਟੇਲ ਸਾਰੀ, ਪੂਰੀ ਡਿਟੇਲ।
ਛੇ ਫੁੱਟ ਤਾਂ ਮੇਰਾ ਵੀ ਹੈ ਨਹੀਂ।
ਬਾਈ ਤਿੰਨ ਚਾਰ ਲੈ ਕੇ ਆਇਆ ਗਾਵਾਂ, ਇੱਕ ਬਾਈ ਨੇ ਆਪਣੇ ਕੋਲੇ ਆ।
ਹਾਂਜੀ, ਦੋ ਦੰਦ ਦਾ ਵੀਰੇ ਹਜੇ ਜਮਾ ਕਲੀਅਰ।
ਦੋਂਦੀ ਬੱਚੀ ਹੈ, ਸਰੀਰ ਵੀ ਬਹੁਤ ਹੈ।
ਗਾਂ ਸਾਢੇ ਪੰਜ ਫੁੱਟ ਤੇ ਮੈਂ ਤੁਹਾਨੂੰ ਕੋਈ ਸਾਢੇ ਪੰਜ ਮੁੱਲ ਹਲੇ ਬੱਚੀ ਹੈ। ਸਾਢੇ ਪੰਜ ਸੂਣ ਵਾਲੇ ਪਹਿਲੇ ਸੂਏ।
ਹਾਂ, ਢਾਈ ਕੁ ਸਾਲ ਦੀ ਹੋਊ ਮਸਾਂ, ਤਿੰਨ ਸਾਲ ਦੀ ਵੱਧ ਤੋਂ ਵੱਧ।
ਦੋ ਦੰਦ
ਕਿੰਨੇ ਦਾ ਰਹਿ ਗਏ ਵੀਰੇ ਇਹਦੇ?
ਵੀਰੇ, ਪੰਦਰਾਂ ਦਿਨ ਪਏ, ਚੌਦਾਂ ਤਰੀਕ ਨੂੰ ਦਿਨ ਪੂਰੇ ਹੋਣਗੇ। ਅੱਜ ਇੱਕ ਤਰੀਕ ਹੋ ਗਈ, ਚੌਦਾਂ ਦਿਨ ਬਾਕੀ।
ਹਾਂ, ਢਿੱਲ ਬਹੁਤ ਪਈ ਹੈ ਨਾ।
ਮੈਂ ਨਾ ਬੱਚੀ ਇੰਨਾ ਹੀ ਲੇਵਾ ਹੋਰ ਕਰਨਾ ਵੀਰੇ।
ਹੂੰ,
ਤੇ ਢਾਈ ਆ ਪਤਾ ਵਾ ਭਰੀ ਢਾਈ ਲੱਖ, ਢਾਈ ਲੱਖ।
ਇਹ ਚੰਗੇ ਫਾਰਮ ਦੀ ਹੈ ਬਾਈ ਇਹ ਬੱਚੀ ਹੈ ਨਾ।
ਮੈਂ ਪੂਰੇ ਚੰਗੇ ਫਾਰਮ ਦੀ ਵੀਰੇ, ਚੱਲ ਭਰ ਕੇ ਵੇਖ,
ਲੈ ਸੱਜਣੋ, ਢਾਈ ਲੱਖ ਰੁਪਈਆ ਮਾਣ ਤਾਣ ਹੋ ਜਾਂਦਾ। ਗੱਲ ਕਰ, ਬੱਚਿਆਂ ਵਾਲੇ ਬੰਬ ਕੱਢ ਦੂਗੀ।
ਐਵੇਂ ਤੈਨੂੰ ਕਹਿੰਦਾ ਵੀ ਘਰ ਦੀ ਆ, ਚੱਲ ਭਰ ਕੇ ਲਾਏ ਆ।
ਗਾਂ ਤੋਂ ਤੁਰਿਆ ਨਹੀਂ ਜਾਣਾ ਜਿਹੜੇ ਹਿਸਾਬ ਨਾਲ ਬੰਬ ਦਾ।
ਨੱਬੇ ਹਜ਼ਾਰ ਦੀ ਹੋਈ ਹੈ ਨਾ,
ਹੋਈ ਮਗਰ ਬੱਚੇ ਤਿੰਨਾਂ ਦਿਨਾਂ ਸੂਈ ਆ ਬਾਈ।
ਤਿੰਨਾਂ ਨੇ ਸੂਈ ਆ। ਹੁਣ
ਆੜੀ ਵੀ ਉਨੀ ਹੈ ਯਾਰ।
ਅੱਛਾ, ਤੇ ਰੇਟ ਕੀ ਕਰੇਗਾ?
ਆਹ ਲੈ ਬਾਈ ਖੜੇ ਯਾਰ, ਦੀਂਦੇ ਨਹੀਂ ਗੇ,
ਅੱਛਾ, ਇੱਧਰ ਨਹੀਂ ਆ ਜਾ ਬਾਈ।
ਮਸਾਂ ਦੀਂਦੇ ਆ।
ਇਹ ਵੀ ਤਿੰਨਾਂ ਦਿਨਾਂ ਦੀ ਇਹ ਸੂਈ ਆ, ਸੋਲਾਂ ਕਿਲੋ ਕੋਲ ਇਹ।
ਬਈ ਬਤੋ ਮੈਂ ਬੱਚਾ ਤਿਹੱਤਰ ਚਾਰ ਸੌ ਤਿਹੱਤਰ ਵੀਰੇ, ਇਕੱਤੀ ਛੇ ਸੌ ਪੈਂਤੀ, ਮੱਲਣ ਪਿੰਡ ਆ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਬਾਈ ਮੋਬਾਈਲ ਨੰਬਰ ਕਿੰਨਾ? ਨਾਂ ਕੀ ਬਈ ਆਪਣਾ?
ਅੰਗਰੇਜ਼ ਵੀਰੇ।
ਘਰੇ ਵੀ ਟੌਪ ਹੀ ਰੱਖਦੇ ਹੋ ਕੱਲੀਆਂ ਗਾਈਆਂ ਕਿ ਮੱਝਾਂ ਵੀ?
ਟੌਪ ਹੀ ਵੀਰੇ, ਮੰਗਾ ਵੀ ਹੁੰਦਾ ਵੀਰੇ।
ਅੱਛਾ, ਅੱਜ ਕਿਆ ਲੈ ਕੇ ਆਏ ਸੀ ਬਾਈ?
ਅੱਜ ਵੀਰੇ ਛੇ ਸੀਗੀਆਂ, ਦੋ ਗਾਂਆਂ, ਦੂਜਾ ਛੇ ਗਾਂਆਂ ਸੀਗੀਆਂ, ਦੋ ਮੱਝਾਂ ਸੀਗੀਆਂ।
ਅੱਛਾ,
ਮੱਝਾਂ ਦੋਨੇ ਵੇਚਤੀਆਂ, ਦੋ ਗਾਂਆਂ ਵੇਚੀਆਂ, ਚਾਰ ਗਾਂਆਂ ਰਹਿ ਗਈਆਂ ਬਸ।
ਠੀਕ ਹੈ ਜੀ। ਆਹ ਤਾਂ ਜਿਹੜਾ ਕਰਮ ਵਾਲਾ ਲੈ ਕੇ ਗੁਣੀ ਗਾਊ ਯਾਰ ਹਨਾ ਬਾਈ। ਜੇ ਬੱਚੀ ਦੇ ਦੀ ਫਿਰ ਤਾਂ ਜਮਾਂ ਫੇਰ ਹੀ ਰਹਿ ਜੂ ਇਹ।
ਹਾਂਜੀ ਵੀਰੇ,
ਮੇਰੇ ਕੱਦ ਦੇਖ ਓਏ, ਆਉਂਦੇ ਮੇਰੀ ਏਡੀ ਗਾਂ ਦੇਖ ਯਾਰ,
ਅੱਛਾ, ਬਹੁਤ ਆ ਤੇਰਾ ਕੱਦ, ਤੇਰੇ ਤੋਂ ਤਾਂ ਹੈ ਹੀ ਆ ਇਹ ਆਪਣੀ ਕਿ ਨਹੀਂ?
ਆਪਣੀ ਵੀਰੇ।
ਆ ਜਾ ਇੱਧਰ ਨੂੰ।
ਹੱਥ ਨਹੀਂ ਉੱਪੜਦਾ।
ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਹੂੰ ਉਹ ਕਿੰਨੀ ਹਾਈਟ ਹੋਊਗੀ ਇਹਦੀ?
ਇੱਕ ਆਹ ਬਾਈਆਂ ਕੋਲੇ ਨਾ ਥਣ ਛੋਟੇ ਜਿਹੇ ਥੋੜੇ ਆ।
ਅੱਛਾ, ਮੂੰਹ ਉਹ ਆ
ਹਾਂਜੀ, ਦੋ ਦੰਦ ਦਾ
ਇਹਦਾ ਕੀ ਬੱਚਾ ਬਾਈ?
ਬੱਚਾ ਬਈ
ਅੱਛਾ, ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਤਿੰਨ ਦਾ ਨਹੀਂ ਹੋਇਆ ਬਈ ਸੂਈ, ਦੋ ਦੀ ਆ ਮੂੰਹ ਦੀ, ਇਹ ਦੋ ਤੇ ਚੱਕਦੀ ਆ।
ਕੀ ਕਿੰਨਾ ਕੁ ਬੋਲਾ ਬਾਈ?
ਦੁੱਧ ਬਈ ਸੋਲਾਂ ਕਿਲੋ।
ਹਾਂ, ਇਹ ਚਾਰ ਦੰਦ ਦਾ ਵੀਰੇ।
ਇਹ ਚਾਰ ਦੰਦ ਆ ਗਈ।
ਇਹ ਵੀ ਚੱਕਦੀ ਆ ਦੋ ਦੇ,
ਹਾਂ, ਦੋ ਤੇ ਚੱਕਦੀ ਆ ਇਹ।
ਪ੍ਰਾਈਸ ਕਰੇਗਾ?
ਇੱਕ ਤੀਹ
ਇਹ ਪਹਿਲੇ ਹੈ ਨਾ।
ਹਾਂ, ਪਹਿਲੇ ਹੀ ਆ ਬਈ, ਉਹ ਵੀ ਪਹਿਲੇ ਹੀ ਆ ਜੀ।
ਇਹਦੇ ਦਸ ਦਿਨ।
ਉਹ ਤਾਂ ਬਾਲੀ ਵੱਡੀ ਹੈ ਭਰਾਵਾ। ਉਹਦਾ ਕੀ ਰੇਟ ਹੈ? ਇਹਦਾ ਕੀ ਰੇਟ ਹੈ ਬਾਈ?
ਇਹਦਾ ਬਈ ਇੱਕ ਦਾ।
ਇੱਕ ਦਸ।
ਇੱਕ ਇਹਦਾ ਕੀ ਪ੍ਰਾਈਸ ਕਰੇ ਬਾਈ?
ਮੋਬਾਈਲ ਨੰਬਰ ਤੁਹਾਡਾ ਉਹੀ ਆ ਗਿਆ ਨਾ।
ਦੋ ਦੰਦ ਦਾ ਵੀਰੇ, ਇੱਕ ਦਸ ਲੱਖ ਦੀ।
ਇੱਕ ਦਸ ਦੀ ਹਾਂ ਨਾ ਹੋ ਜੂਗੀ।
ਹਾਂ ਨਾ
ਅੱਛਾ, ਉਹ ਆ ਗਈ ਆਪਣੀ। ਚਾਰ ਕੰਮ ਲੈ ਕੇ ਆਏ ਨਾ।
ਹਾਂਜੀ,
ਇੱਕ ਆ ਗਈ ਬਾਈਆਂ ਕੋਲ, ਇਹ ਵੀ ਸੂਈ ਆ ਬਾਈ।
ਨਹੀਂ ਗੱਭਣਾ ਬਈ।
ਇਹਦੇ ਕਿੰਨੇ ਦਿਨ ਰਹਿ ਗਏ ਬਾਈ?
ਇਹ ਹਫ਼ਤਾ ਹਫ਼ਤਾ ਲੈਂਦੀ ਬਈ।
ਇਹ ਗਰਮੀ ਵਾਲੀ ਆ ਨਾ,
ਹਾਂ, ਕ੍ਰੋਸ ਆਂਗਾ, ਕੋਈ ਗਰਮੀ ਨਹੀਂ ਮੰਨਦੀ। ਚਾਰ ਦੰਦ ਦਾ ਮੂੰਹ।
ਮੌਜ ਨਾਲ ਖੜੀ ਆ ਨਾ ਬਾਈ।
ਹਾਂ
ਇਹ ਵੀ ਜੋਗੀ ਆ।
ਹਾਂ।
ਇਹਦਾ ਕੀ ਰੇਟ ਆ ਬਾਈ?
ਇਹਦਾ ਮੁੱਲ ਬਈ ਇੱਕ ਦਸ।
ਪਿੰਡ ਬਾਈਆਂ ਦਾ ਮੰਨਲ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਆ ਗਿਆ। ਨੰਬਰ ਦੇ ਤਾ ਉਹਨੇ ਬਾਈ ਨੇ। ਟੌਪ ਕਲਾਸ ਹੀ ਆ ਜਮਾਂ ਯਾਰ, ਬੰਬੀ ਆ ਬਾਬੇ ਕੋਲੇ।
ਬਾਈ ਦੇ ਵਪਾਰ ਦਾ ਕੰਮ ਹੈ, ਟੌਪ ਦੀਆਂ ਗਾਵਾਂ ਬਾਈ।
ਆ ਰਹਿ ਗਈ
ਤੇ ਯਾਰ ਸੋਹਣੀਆਂ ਨੇ, ਸੰਪਰਕ ਜ਼ਰੂਰ ਕਰ ਲਿਓ ਬਾਈ।
ਉੱਧਰ ਹੀ ਆ, ਉਤੋਂ ਥੋੜੀ ਲਿੱਸੀ ਆ ਬਸ।
ਚੰਗੀਆਂ ਗਾਵਾਂ ਲੈਣੀਆਂ
ਕਰ ਲਿਓ ਬਾਈਆਂ ਨਾਲ ਸੰਪਰਕ।
ਆ ਜਾਓ, ਹੋਰ ਹੋ ਰਿਹਾ ਮੰਡੀ ਦੇ ਵਿੱਚ ਨਗੀਨੇ।
ਚੰਗਾ ਬਾਈ, ਧੰਨਵਾਦ। ਲੈ ਸੱਜਣਾ, ਇੱਕ ਗਾਣਾ ਐਰ ਸ਼ਹਿਰ ਚ ਮਿਕਸ ਜੀ ਹੈ,
ਆ ਬਾਈ ਟੋਰੀ ਮਾੜਾ ਜਿਹਾ।
ਬਾਲਾ ਡਬਲ ਸੰਦਾ ਹੈ,
ਬਾਰੇ ਕੁਆਲਿਟੀ ਕੀ ਹੈ ਨਾ, ਇੱਕ ਬੰਦ ਹੈ ਬੰਦ ਹੈਂ। ਤੇ ਕੱਦ ਕਾਠ ਇਹਦਾ ਵੀ ਪੂਰਾ ਉੱਚਾ ਹੀ ਹੈ। ਤੇ ਆ ਲਓ ਜੀ, ਬਾਕੀ ਡਿਟੇਲ ਵਗੈਰਾ ਲੈ ਲਾਂਗੇ। ਦੱਸ ਜ਼ਰੂਰ ਦਿਆ ਕਰੋ ਕਿਵੇਂ ਲੱਗਦੀ ਹੁੰਦੀ ਹੈ। ਘੈਂਟ ਚੀਜ਼ ਆ ਪੂਰੀ ਯਾਰ, ਕਿਆ ਬਾਤ ਹੈ। ਪਿੰਡ ਦਾ ਨਾਮ, ਜ਼ਿਲ੍ਹਾ, ਰੇਟ, ਉਹ ਆਪਾਂ ਬਾਈਆਂ ਨਾਲ ਗੱਲਬਾਤ ਕਰ ਲਾਂਗੇ।
ਬਾਹਲੀ ਵੱਡੀ ਗਾਂ ਬਾਈ ਯਾਰ। ਤਾਂ
ਕੱਦ ਕਾਠ ਕਰਨੀ ਤੇ ਅਡਰ ਕੁਆਲਿਟੀ ਕਰਨੀ ਤੇ ਥਣ ਵੀ ਪੂਰਾ ਮੋਟਾ ਮੁੱਠੀ ਵਾਲਾ ਲੱਗਿਆ ਮਿੱਤਰੋ।
ਐਰ ਸ਼ਹਿਰ ਚ ਮੈਂ ਕਿਹਾ ਨਾੜਾਂ ਨੂੜਾਂ ਫੁੱਲ ਆ, ਗੱਭਣਾ ਜੇ ਇਹ ਏਕੜ ਵੀ ਨੀ ਲੱਗਿਆ।
ਬਹੁਤ ਸੋਹਣੀ ਗਾਂ ਯਾਰ।
ਦੂਜੇ ਤੇ ਕਹਿ ਦਾਂਗੇ ਏਕੜ ਲੱਗ ਰਿਹਾ।
ਕਿੰਨੇ ਦਿਨ ਰਹਿੰਦੇ ਨੇ ਸੂਣ ਦੇ, ਉਹ ਵੀ ਆਪਾਂ ਕਰਾਂਗੇ ਗੱਲਬਾਤ। ਬਹੁਤ ਵਧੀਆ।
ਤੂੰ ਪੁੱਛ ਬਾਪੂ ਤੋਂ, ਬਾਪੂ ਤੋਂ ਪੁੱਛ ਤੂੰ, ਬਾਪੂ ਕੋਲ ਜਾ। ਬੱਚੇ ਕੀ ਹਾਲ ਹੈ?
ਵਧੀਆ ਬਾਈ।
ਕਹਿਮਾ ਸੂ ਸੂਨਾ ਗਾਣੇ ਕਿੰਨੇ ਦਿਨ ਰਹਿ ਗਏ?
ਬਾਈ ਤੀਜਾ ਸੂਆ ਸੂਣਾ, ਅੱਠ ਨੌ ਦਿਨ ਲੈ ਜਾਊ ਬਾਈ ਇਹ।
ਅੱਠ ਨੌ ਲੈ ਜੂ। ਪਿੰਡ ਕਿਹੜਾ?
ਪਿੰਡ ਆਨੰਦਗੜ੍ਹ ਬਾਈ।
ਆਨੰਦਗੜ੍ਹ। ਕਿੰਨਾ ਦੁੱਧ ਦਿੱਤਾ ਪਿਛਲੇ ਕਿਹੜੇ ਨੇ?
ਜੀ ਬਾਈ।
ਦੁੱਧ ਕਿੰਨਾ ਦੇ ਦੂ?
ਦੁੱਧ ਬਾਈ ਇਹਨੇ ਪਿਛਲੇ ਸੂਏ ਸੰਤਾਲੀ ਲੀਟਰ ਪਾਇਆ ਤੇ ਐਤਕੀ ਪੰਜਾਹ ਦੀ ਉਮੀਦ ਆ।
ਅੱਛਾ, ਕਿ ਐਰ ਸ਼ਹਿਰ ਚ ਮਿਕਸ ਹੀ ਆ ਗਈ ਵਿੱਚ ਨਾ।
ਹਾਂਜੀ ਬਾਈ, ਇਹ ਥੋੜੀ ਮਿਕਸ ਹੈਗੀ ਹੈ।
ਅੱਛਾ, ਤੇ ਰੇਟ ਕੀ ਹੈ ਜਾਇਜ਼ ਇਹਦਾ?
ਰੇਟ ਬਈ ਇਹਦਾ ਦੋ ਵੀਹ ਕਰਦੇ ਆ, ਦੋ ਲੱਖ ਹੀ ਦੇ ਦਾਂਗੇ ਮਾਨ।
ਪਿੰਡ ਕਿਹੜਾ ਦੱਸਿਆ ਸੀ?
ਪਿੰਡ ਆਨੰਦਗੜ੍ਹ ਬਈ।
ਆਨੰਦਗੜ੍ਹ ਕਿੱਥੇ ਕੁ ਆ ਗਿਆ?
ਆਨੰਦਗੜ੍ਹ ਆ ਬਈ, ਬਾਦਲ ਰੋਡ ਤੇ, ਬਠਿੰਡੇ ਜ਼ਿਲ੍ਹੇ ਦਾ।
ਅੱਛਾ, ਇੱਧਰ ਜ਼ਿਲ੍ਹਾ ਸਨ ਬਠਿੰਡਾ ਆ ਗਿਆ ਹੈ। ਮੋਬਾਈਲ ਨੰਬਰ ਕਿੰਨਾ ਬਾਈ?
ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤੇਈ ਚੁਹੱਤਰ ਇੱਕ ਚੁਰਾਨਵੇਂ।
ਘਰੇ ਵੀ ਹੁੰਦੇ ਗਾਈਆਂ ਤੁਹਾਡੇ ਕੋਲੇ?
ਬਈ ਮੇਰਾ ਫਾਰਮ ਆ ਜੀ।
ਫਾਰਮਾ ਗਾਈਆਂ ਦਾ ਵਧੀਆ ਟੌਪ ਰੱਖਦਾ ਜਾਵਾਂ।
ਹਾਂ ਬਈ।
ਅੱਛਾ, ਚੱਲ ਧੰਨਵਾਦ ਬਾਈ। ਗਾਈ ਬਾਈ ਕੋਲੇ ਬਹੁਤ ਡਬਲਾ ਭਰਾਵਾ, ਪੂਰੀ ਸਿਰੇ ਦਾ ਬੰਬ ਹੀ ਹੈ।
ਕੀ ਹਾਲ ਚਾਲ ਬਾਈ?
ਇੱਥੋਂ ਦੇਖ ਚੈੱਕ ਯਾਰ,
ਬਈ ਇਹਨੇ ਤੀਜਾ ਸੂਆ ਸੂਣਾ ਗਾਣੇ।
ਆ ਇਹਨਾਂ ਡਿਟੇਲ ਦੱਸਤੀ ਸਾਰੀ, ਕਰ ਲਿਓ ਸੰਪਰਕ ਬਾਈ ਨਾਲ।
ਤੇ ਪਹਿਲਾਂ ਕਿੰਨਾ ਦੁੱਧ ਕੱਢ
ਲੈ ਇੱਕ ਜਰਸੀ ਹੈ ਸੱਜਣੋ, ਬਸ ਵਿਚਾਰੀ ਕਰਮ ਵਾਲੀ ਨਾ ਇੱਕ ਥਾਂ ਤੋਂ ਢਿੱਲ ਹੈ ਥੋੜੀ,
ਡਿਟੇਲ ਲੈ ਲਾਂਗੇ ਬਾਈ ਤੋਂ। ਹਾਂ, ਦਿਮਾਗ ਨਾਲ
ਤੂੰ ਚੰਗੀ ਹੈ। ਉਰਲੇ ਥਾਂ ਤੋਂ ਬਈ, ਉਰਲੇ ਤੋਂ
ਕਿਆ ਬਾਤ ਹੈ ਬਾਈ। ਸਤਿ ਸ਼੍ਰੀ ਅਕਾਲ ਜੀ। ਕਿਹੜਾ ਪਿੰਡ ਆ ਗਿਆ?
ਗਾਂ ਦਾ ਲੇਵਾ ਲੂਆ ਬੜਾ ਚੰਗਾ ਸੀ ਭਰਾਵੋ। ਗੱਲ ਕਰ ਇੱਕ ਥਣ ਚੋਂ ਨਾ,
ਇਹ ਪਤਾ ਪਹਿਲਾ ਸੂਆ ਸੂਈ ਹੈ, ਦੂਜੇ ਸੂਏ
ਇੱਕ ਥਣ ਚੋਂ ਤਿਲ ਹੋ ਗਈ ਵਿਚਾਰੀ।
ਤਾਂ ਹੁਣ ਮਾਰਕ ਹੋਈ ਹੈ ਦੂਜੇ ਸੂਏ ਚ।
ਆ ਉਰਲਾ ਮਗਰਲਾ
ਤੇ ਹੁਣ ਦੁੱਧ ਕਿੰਨਾ ਹੈਗਾ?
ਮਾੜੇ ਪੁੱਛ
ਤਿੰਨ ਸੌ ਦੇ ਕੱਢ ਦੂਗੀ ਲੀਟਰ।
ਕੰਡਾ ਭਰ ਲੈਂਦਾ।
ਹਾਂ, ਕੰਡਾ ਕਰ ਲੈ, ਬੋਲਾ ਕੱਢੀ ਹੁੰਦੀ ਚੌਦਾਂ ਕਿਲੋ।
ਕਿਹੜਾ ਪਿੰਡ ਆ ਬਾਈ?
ਲਾਲ ਬਾਈ, ਲਾਲ ਬਾਈ, ਲਾਲ ਬਾਈ ਹੈ ਰਾਜਸਥਾਨ।
ਸੰਪਰਕ ਕਰ ਲਿਓ, ਤਿੰਨ
ਰਾਜਸਥਾਨ ਚੋਂ ਆਇਆ?
ਹਾਂ
ਅੱਛਾ, ਆਪਦੀ ਘਰ ਦੀ ਆ ਤੇਰੀ?
ਹਾਂ, ਕਰਦੀ ਹੈ ਬੱਚੀ।
ਆ ਬੱਚਾ ਕੀ ਆ ਮਗਰ? ਮਗਰ ਬੱਚੀ ਹੈ ਨਾ। ਤਿਲ ਹੋ ਇੱਕ ਥਾਂ ਤੋਂ ਬਾਈ ਯਾਰ ਹਨਾ। ਦੁੱਧ ਕਿੰਨਾ ਹੈ?
ਵੀਹ ਲੀਟਰ।
ਵੀਹ ਲੀਟਰ। ਦੁੱਧ ਤਾਂ ਨਹੀਂ ਘਟਦਾ ਤਿਲ ਨਾਲ ਯਾਰ ਹਨਾ, ਫਰਕ ਤਾਂ ਨਹੀਂ ਪੈਂਦਾ?
ਨਹੀਂ ਕੱਢਦੀ, ਨਹੀਂ ਕੱਢਦੀ।
ਪੈਂਦਾ ਨਹੀਂ ਹਨਾ। ਮੇਰੇ ਕੋਲ ਵੀ ਹੈਗੀ ਇੱਕ, ਦੁੱਧ ਤਾਂ ਉਨੇ ਆਈ ਜਾਂਦਾ।
ਹਾਂ, ਦੁੱਧ
ਗੱਲ ਕਰੂੰ ਥੋੜਾ ਤੈਨੂੰ ਪਤਾ ਦਿੱਕਤ ਜੀ ਹੋ ਜਾਂਦੀ ਨਾ।
ਠੰਡ ਦੇ ਕਾਰਨ ਹੋ ਜਾਂਦਾ।
ਕਾਹ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ ਜੀ ਸੱਤ ਦਿਨ ਹੋ ਗਏ।
ਅੱਜ ਕਿੰਨਾ ਦੁੱਧ ਹੈ?
ਆ ਬੋਲਾ ਕੱਢੀ ਹੁੰਦੀ ਚੌਦਾਂ ਕਿਲੋ ਜੀ।
ਚੌਦਾਂ ਕਿਲੋ। ਤੇ ਮੋਬਾਈਲ ਨੰਬਰ ਦੱਸੀ ਬਾਈ।
ਪਚਾਨਵੇਂ ਨੌ ਬਾਈ ਛੱਤੀ ਤਿੰਨ ਪਚਾਨਵੇਂ।
ਕੀ ਰੇਟ ਸੀ ਇਹਦਾ?
ਸੱਤਰ ਹਜ਼ਾਰ।
ਮਾਨ ਤਾਨ
ਕਰਦੇ ਜੀ ਕੋਲੇ ਆਓ।
ਹੋ ਜੂਗਾ, ਠੀਕ ਹੈ। ਚਲ ਸੱਜਣੋ, ਗਾਂ ਬਾਈ ਤੇ ਵਧੀਆ ਯਾਰ, ਰੇਟ ਵੀ ਠੀਕ ਹੀ ਹੈ। ਥਣ ਥੁਣ ਕੁਛ ਨਹੀਂ ਕਹਿੰਦਾ ਹੁੰਦਾ, ਆਪੇ ਚੱਲੀਏ ਵਿੱਚ ਕੰਮ। ਲੈ ਸੱਜਣੋ, ਗਾਹਕ ਅੱਜ ਵੀ ਇਹ ਨਹੀਂ ਮੰਡੀ ਦੇ, ਪੂਰਾ ਮੰਦਾ ਹੀ ਹਾਲ ਹੋ ਰਿਹਾ। ਇੱਧਰ ਦੋ ਚਾਰ ਹੀ ਹੈ, ਇੱਧਰ ਵੀ ਜਮਾ ਖਾਲੀ ਪਿਆ। ਇੱਕ ਤਰੀਕ ਛੇਵਾਂ ਮਹੀਨਾ ਦੋ ਹਜ਼ਾਰ ਪੱਚੀ, ਐਤਵਾਰ ਹੈ। ਗਾਹਕ ਬਹੁਤ ਘੱਟ ਆ ਵਿਚਾਰੇ, ਇਕੱਲੇ ਗਾਂਆਂ ਵਾਲੇ ਬੰਦੇ ਆ। ਆ ਜਾਓ, ਮਿਲਿਆਉਣੇ ਅੱਗੇ ਕੀ ਗੱਲਬਾਤ ਹੈ। ਆ ਜਾਓ।
ਹੁਣ ਮੈਨੂੰ ਦਵਾ ਦੀ ਮੈਂ ਸਾਂ।
ਰਾਹ ਤੰਬੂ ਵਾਲੀਆਂ ਆ ਗਿਆ।
ਚੰਗਾ।
ਚੰਗਾ ਚੰਗਾ ਚੰਗਾ, ਲਵਾ ਦੋ। ਗਰਮੀ ਬਹੁਤ ਆ ਭਰਾ ਵਿਚਾਰੀਆਂ, ਤੋਂ ਏਖੜ ਲੱਗ ਜਾਂਦਾ ਤਾਂ ਗਰਮੀ ਹੋ ਜਾਂਦੀ ਹੈ।
ਹੂੰ ਦੁੱਧ ਤਾਂ ਨਹੀਂ ਹੈਗਾ।
ਕੱਦ ਪੰਦਰਾਂ ਦਿਨ ਪਏ ਆ ਸੂਣ ਦੇ ਹਜੇ।
ਦੇਖੀ ਜਾਂਦੀ ਕਿੱਥੇ
ਪੰਦਰਾਂ ਦਿਨ ਪਿਆ ਹੋਇਆ ਫੁੱਲ ਜੂ।
ਮਸ਼ੀਨ ਵਾਲੇ
ਫੁੱਲ ਜੂ ਭੈਣ ਦੇ ਯਾਰ ਦੀ ਹਨਾ।
ਕੋਈ ਪਾਣੀ ਪਈ ਜਾਂਦਾ, ਕੋਈ ਨਮਾਈ ਜਾਂਦਾ। ਦੁਪਹਿਰ ਦਾ ਇੱਕ ਵੱਜ ਰਿਹਾ। ਹਾਂ ਦੇਖੋ, ਅੱਜ ਮੰਡੀ ਸੀ ਨਾਲ ਰਾਮਪੁਰੇ ਦੀ, ਤਾਂ ਕਰਕੇ ਘੱਟ ਹੈ।
ਹੋ ਸਕੋਰਪੀਓ ਕੋਲੇ ਖੜੀ ਆ।
ਆਹ ਦੇਖ ਮੰਦੇ ਪਿਆ। ਓਏ ਡਾਕਟਰਾ
ਚਾਚਾ ਕਹਿੰਦੀ ਕਦੇ ਵੀ ਜਾਈ ਮੇਰਾ ਬੇਇੱਜ਼ਤੀ ਕਰਦੇ ਨਹੀਂ, ਕਹਿੰਦੇ ਮੇਰੇ ਘਰੀ ਜਾਂਦੇ ਹਨਾ।
ਦੇਖੋ ਲਗਾ ਓਏ।
ਹਾਂ, ਬਹੁਤ ਸੋਹਣੀ ਆ ਜੀ।
ਤੇ ਆ ਜਾਓ, ਹੁਣ ਤੁਹਾਨੂੰ ਉਧਰ ਦਿਖਾਉਣੇ ਆ ਦੂਜਾ ਮਾਲ, ਜਿਹੜੇ ਬਾਈ ਕੱਟੀਆਂ ਕੁੱਟੀਆਂ ਲੈ ਕੇ ਆਉਂਦੇ ਆ।
ਦੂਜਾ ਮਾਲ
ਬਾਕੀ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜਿਹੜੇ ਭਰਾ ਰਹਿੰਦੇ ਆ। ਧੰਨਵਾਦ ਹੋ ਭਰਾ ਬਹੁਤ ਬਹੁਤ ਜ਼ਿਆਦਾ। ਸੱਜਣੋਂ, ਮਿਲਾਂਗੇ ਅਗਲੀ ਵੀਡੀਓ 'ਚ। ਦੇਖ ਇੱਧਰ ਵੀ ਖਾਲੀ ਹੈ ਜਮਾਂ।
ਪ੍ਰਗਟਾ ਓਏ ਆ ਜਾ।
ਬਾਕੀ ਤਦ ਤੱਕ ਲਈ ਰੱਬ ਰਾਖਾ। ਧੰਨਵਾਦ ਬਾਈ ਸਾਰੇ ਵੀਰਾਂ ਦਾ ਬਹੁਤ ਬਹੁਤ ਜ਼ਿਆਦਾ।
ਅਸੀਂ ਇਸ ਸਭ ਖੜ ਕੇ ਜੀ ਧਾਰ ਦਵਾ ਦੇ।
ਬਾਈ ਇੱਥੇ ਬਹੁਤ ਖੜੀਆਂ ਨੇ ਇਹ। ਆ ਜਾਓ ਸੱਜਣੋਂ, ਮਿਲਾਂਗੇ ਅਗਲੀ ਵੀਡੀਓ 'ਚ। ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਲਾਜ਼ਮੀ ਕਰ ਦਿਓ, ਉਹਦੇ ਨਾਲ ਪਤਾ ਲੱਗ ਜਾਂਦਾ। ਧੰਨਵਾਦ ਬਾਈ ਸਾਰੇ ਵੀਰਾਂ ਦਾ ਬਹੁਤ ਬਹੁਤ ਜ਼ਿਆਦਾ।